ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਆ ਤੇ ਅੱਜ ਵੀ ਬਾਈ ਜੀ ਨੇ ਕੋਈ ਅੱਠ ਦਸ ਲੱਖ ਗਾਵਾਂ ਸੇਲ ਆ, ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਮੈਂ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਉਹਦੇ ਬਾਅਦ ਆਵਰ ਤੇ ਸ਼ੇਅਰ ਕਰ ਦਿਆ ਕਰੋ। ਚਲੋ ਗਾਂ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਸੰਧੂ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਹੋਰ ਸੁਣਾਓ,
ਵਧੀਆ ਵਧੀਆ ਸੰਦੀਪ, ਵਧੀਆ ਜੀ।
ਇੱਥੇ ਰਹਿਣ ਲੱਗ ਗਏ ਅੱਜ
ਬਸ ਇਦਾਂ ਹੀ ਤੁਹਾਨੂੰ ਪਤਾ ਹੁਣ ਬਸ ਵਪਾਰ ਵਾਲੀ ਹੈਗੇ, ਹੁਣ ਵਿਹਲੇ ਇਸੇ ਕੰਮ ਤੇ ਹੀ ਆ ਜੀ।
ਹੈ ਨੀ? ਚਲੋ ਨਿਬੜ ਗਿਆ ਕੰਮ।
ਹਾਂਜੀ ਹਾਂਜੀ ਹਾਂਜੀ।
ਚਲੋ ਅੱਜ ਫਿਰ ਕਿੰਨੇ ਆ ਬਾਈ ਜੀ?
ਅੱਜ ਆਪਣੇ ਕੋਲ ਛੇ ਜੇ, ਗਾਵਾਂ ਦੇ ਅੱਠ ਨੌ ਪਾਵਾਂਗੇ, ਛੇ ਹੀ।
ਛੇ। ਚਲੋ ਦੱਸੋ ਜੀ ਬਾਈ ਜੀ ਫਿਰ।
ਇਹ ਸੰਦੀਪ ਦੂਜਾ ਸੂਆ ਸੂਈ ਜੇ ਤੇ ਤਾਜੀ ਸੂਈ ਜੇ, ਇਹਦੇ ਮਗਰ ਵੱਛੀ ਜੇ।
ਹਾਂਜੀ। ਅੱਛਾ ਮਗਰ ਵੱਛੀ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਮਗਰ ਵੱਛੀ ਜੇ।
ਹਾਂਜੀ
ਇਸ ਟਾਈਮ ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦਈਏ, ਵੀਹ ਕਿਲੋ ਦੀ ਕੋਈ ਮਿੰਤੀ ਕਰਾ ਲੇ ਜੀ।
ਹਾਂਜੀ। ਅੱਛਾ ਕਿੰਨੀ ਦਿਖਾ ਮੂੰਹ।
ਮੈਂ ਕਿਹਾ ਕਹਿਣ ਨੂੰ ਭਾਵੇਂ ਚੌਵੀ ਪੰਜੀ ਕਹੀ ਜਾਈਏ, ਵੀਹ ਕਿਲੋ ਦਾ ਪਲੱਸ ਦੁੱਧ ਦੀ ਮਿੰਤੀ ਕਰਾ ਲੇ ਮੇਰੇ ਘਰ ਕੋਈ ਦੋ ਟਾਈਮ।
ਹਾਂਜੀ ਵੀਹ ਕਿਲੋ ਤੋਂ ਪਲੱਸ।
ਹਾਂਜੀ, ਹੋ ਜੇ ਦੁੱਧ ਤੇਈ, ਹੋ ਜੇ ਦੁੱਧ ਚੌਵੀ ਕਿਲੋ।
ਤੋਰੋ ਫਿਰ। ਲਓ ਜੀ ਵੇਖੋ ਵੀਹ ਕਿਲੋ ਪਲੱਸ ਤੇ ਵੇਖੋ ਕਰਾਂ ਦੀ ਤੇ ਬੱਛੀ ਮਗਰ ਆ।
ਵੱਛੀ ਮਗਰ ਜੇ, ਪੰਜ ਛੇ ਦਿਨ ਹੋਏ ਜੇ ਸੂਈ ਨੂੰ।
ਆ ਵੇਖੋ ਚੱਡਾ ਵੇਖੋ, ਦੇਖੋ ਕੱਟ ਵਾਲਾ ਲੇਵਾ, ਚੁਆਈ ਜੋ ਸੰਧੂ ਸਾਹਿਬ ਵਧੀਆ।
ਦਵਾਈ ਦਾ ਇੱਕ ਨੰਬਰ ਹੈ ਜੀ।
ਬਸ ਠੀਕ ਹੈ ਜੀ। ਆ ਜਾਓ ਆ ਜਾਓ, ਲਿਆਓ। ਆ ਜਾਓ। ਠੀਕ ਆ। ਆ ਦੇਖੋ ਜੀ ਵੱਛੀ ਮਗਰ ਆ ਗਿਆ ਨਾ।
ਹਾਂਜੀ
ਹਾਂਜੀ ਸੰਧੂ ਸਾਹਿਬ।
ਨਹੀਂ ਜੀ, ਮਗਰ ਵੱਛੀ ਜੇ, ਹਫਤਾ ਕੁ ਹੋ ਗਿਆ ਜੇ ਸੂਈ ਨੂੰ।
ਹਾਂਜੀ।
ਬਾਕੀ ਕੋਈ ਆਪਣੀ ਸਮਝ ਨਾ ਲੈਂਦੇ। ਮੁੱਲ ਤੇ ਸੰਦੀਪ ਜੀ ਪਚਾਸੀ ਹਜ਼ਾਰ ਜੀ, ਬਾਕੀ ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
ਅੱਛਾ ਮੈਂ ਆਪੇ ਦਾ
ਨਹੀਂ, ਤੁਸੀਂ ਦੱਸ ਦਿਓ ਜਿੰਨਾ ਕਰ ਦੋਗੇ, ਜੋ ਕਹਿ ਦੋਗੇ ਜਾਓ।
ਮੈਂ ਹੁਣ ਕੀ ਕਹੂੰਗਾ, ਸੱਤਰ ਹਜ਼ਾਰ।
ਹਾਂਜੀ, ਪੈਂਹਠ ਦੀ।
ਸੱਤਰ। ਵਾਹ ਠੀਕ ਆ ਫਿਰ।
ਹਾਂਜੀ, ਦੇ ਦਾਂਗੇ, ਸੱਠ ਹਜ਼ਾਰ ਦੀ ਦਵਾਂਗੇ ਵੈਟ,
ਚਲੋ ਵਾਹ ਵਾਹ ਠੀਕ ਹੈ। ਵੇਖੋ ਜੀ ਸੱਠ ਹਜ਼ਾਰ ਦੀ ਵੀਹ ਤੋਂ ਪਲੱਸ ਹੁੰਦਾ ਨਹੀਂ, ਠੀਕ ਆ।
ਸੱਠ ਹਜ਼ਾਰ ਦੀ ਦਵਾਂਗੇ, ਉਹ ਚੋਂ ਵੀ ਛੋੜ ਕਰਾਂਗੇ, ਕੋਈ ਪਚਾਸੀ ਨੱਬੇ ਨਹੀਂ ਮੁੱਲ, ਸੱਠ ਚੋਂ ਵੀ ਛੋੜ ਕਰ ਦਾਂਗੇ ਦੋ ਹਜ਼ਾਰ ਬਸ।
ਹਾਂ ਹਾਂਜੀ ਹਾਂ ਬਿਲਕੁਲ। ਚਲੋ ਬਸ ਠੀਕ ਆ, ਠੀਕ ਆ।
ਹਾਂ ਨਾ ਦੋ ਅਠਵੰਜਾ ਹਜ਼ਾਰ ਦੀ।
ਹਾਂ ਨਹੀਂ ਅਠਵੰਜਾ ਹਜ਼ਾਰ ਰੁਪਈਆ। ਲਓ ਜੀ ਅਠਵੰਜਾ ਹਜ਼ਾਰ ਦੀ ਬੈਠ ਨਹੀਂ, ਠੀਕ ਆ ਸੰਧੂ ਸਾਹਿਬ। ਵਾਹ ਠੀਕ ਆ।
ਇਹ ਸੰਦੀਪ ਜੀ ਚਾਰ ਮਹੀਨਿਆਂ ਦੀ ਚੈੱਕ ਪਾਸ ਜੇ, ਬਾਰਾਂ ਕਿਲੋ ਦੁੱਧ ਦੀ ਮਿੰਤੀ ਕਰਾ ਲੈ ਕੋਈ ਮਿੰਤੀ।
ਹਾਂਜੀ ਬਾਰਾਂ ਕਿਲੋ ਦੁੱਧ ਦੀ ਮਿੰਤੀ, ਚਾਰਾਂ ਮਹੀਨੇ ਚੈੱਕ ਪਾਸ। ਇਹ ਵੀ ਦੇਖੋ
ਹਾਂ,
ਆ ਜਾਓ, ਆ ਜਾਓ ਕਰਾਂ ਦੀ, ਆ ਜਾਓ, ਲਿਆਓ।
ਬਾਕੀ ਸੰਦੀਪ ਜੀ, ਜੇ ਕਿਸੇ ਨੇ ਆਪਣਾ ਸ਼ੱਕ ਕੋਈ ਡਾਕਟਰ ਲੈ ਵੇ ਤਦ ਵੀ ਕਢਾ ਲੇ, ਨਹੀਂ ਤੇ ਇੱਕ ਹਫ਼ਤੇ ਤੱਕ ਆਪਣੇ ਘਰ ਵੀ ਚੈੱਕ ਕਰਾ ਲੇ।
ਹਾਂਜੀ ਹਾਂ, ਬਸ ਠੀਕ ਆ।
ਬਾਅਦ ਚੋਂ ਕੋਈ ਕਵੇ ਵੀ ਇਹ ਖਾਲੀ ਆ ਇਦਾਂ ਵਾ, ਉਹਦੇ ਅਸੀਂ ਨਹੀਂ ਜੇ।
ਹਾਂ, ਬੱਚਾ ਕਿਹੜਾ ਲੈ ਜਾਓ, ਗੱਲ ਮੁੱਕੀ ਬਸ।
ਹਾਂਜੀ,
ਠੀਕ ਆ ਬਸ। ਚਲੋ ਬੋਲੋ ਜੀ।
ਇਹ ਵੈਟ ਤੇ ਆ ਪਚਵੰਜਾ ਹਜ਼ਾਰ ਦੀ ਇਹ ਵੀ।
ਹਾਂਜੀ,
ਬਾਕੀ ਤੁਸੀਂ ਦੱਸ ਦਿਓ ਜੋ ਕਹਿ ਦੋਗੇ,
ਹੁਣ ਤੁਸੀਂ ਆਪ ਹੀ ਦੱਸ ਦਿਓ।
ਜੋ ਹੀ ਕਹਿ ਦੋਗੇ।
ਪੰਤਾਲੀ ਹਜ਼ਾਰ ਦੀ, ਪੰਤਾਲੀ ਦੀ,
ਨਹੀਂ, ਧੱਕਾ ਹੋ ਜਾਊਗਾ, ਧੱਕਾ ਹੋ ਜਾਊਗਾ।
ਪੰਤਾਲੀ ਦੀ।
ਤੀਹ ਹਜ਼ਾਰ ਦੀ ਦਵਾਂਗੇ,
ਅੱਛਾ ਵਾਹ, ਆਹ ਸਸਪੈਂਸ 'ਚ ਕੰਮ ਰੱਖਣਾ ਫਿਰ।
ਤੀਹ ਹਜ਼ਾਰ ਦੀ ਦਵਾਂਗੇ ਸੰਦੀਪ ਜੀ, ਜ਼ਿਆਦੇ ਤਾਂ ਨਹੀਂ।
ਨਹੀਂ ਠੀਕ ਹੈ ਬਾਈ ਜੀ ਫਿਰ, ਨਹੀਂ ਠੀਕ ਆ, ਠੀਕ ਆ।
ਠੀਕ ਆ, ਅਠਾਈ ਹਜ਼ਾਰ ਦੀ
ਵਾਹ, ਚੱਲਣ ਦੁਬਾਰਾ ਜੇ ਹੈ।
ਦੇ ਦਾਂਗੇ,
ਆ ਗਏ ਸੰਧੂ ਸਾਹਿਬ ਫਿਰ ਉਤਰੇ ਮੈਦਾਨ ਤੇ।
ਅਠਾਈ ਹਜ਼ਾਰ ਦੀ ਦਵਾਂਗੇ ਸੰਦੀਪ ਜੀ। ਕੋਈ ਚੈੱਕ ਕਰਾ ਲੇ, ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ, ਬੱਚਾ ਚਾਰ ਮਹੀਨੇ ਗੱਭਣ।
ਹਾਂਜੀ, ਚਾਰ ਮਹੀਨੇ ਚੈੱਕ।
ਬਸ ਠੀਕ, ਆ ਜਾਓ ਕਰਾਂ ਦੀ।
ਇਹਦਾ ਬੱਚਾ ਨਹੀਂ ਹੈਗਾ ਸੰਦੀਪ ਜੀ, ਹਫਤੇ ਦਸਾਂ ਦਿਨਾਂ ਦੀ ਸੂਈ ਜੇ।
ਹਾਂਜੀ
ਵੀ ਜਿੱਦਾਂ ਕਿਸੇ ਨੇ ਕਿਹਾ ਆਪਣੇ ਨਾਲ ਸਹੀ, ਭਾਵੇਂ ਪੰਜਾਂ ਦੀ ਸੂਈ ਹੋਵੇ, ਬੱਚਾ ਨਹੀਂ ਹੈਗਾ ਇਹਦਾ, ਨਹੀਂ ਆਪਾਂ ਨੂੰ ਪਤਾ ਜੇ ਕਦੋਂ ਦੀ ਸੂਈ।
ਬਿਲਕੁਲ। ਲਓ ਜੀ ਵੇਖੋ ਕਰਾਂ ਦੁੱਧ
ਦੁੱਧ ਸੰਦੀਪ ਜੀ ਤੇਰਾਂ ਕਿਲੋ ਦੁੱਧ ਹੋਊਗਾ ਤਿਆਰ, ਤਿਆਰ ਜਿਹੜਾ ਮਿਹਨਤੀ ਵਾਲਾ।
ਤੇਰਾਂ ਕਿਲੋ ਦੁੱਧ ਵੇਖ ਤਿਆਰ। ਵੇਖੋ ਕਰਾਂ ਦੀ ਮਿੰਤੀ ਵਾਲਿਆ। ਆਹ ਦੇਖੋ,
ਆ ਜਾ ਗਾਂ ਤੁਰਿਆ।
ਬਸ ਠੀਕ ਆ ਕਿ ਆਹ ਦੋ ਕਰਾਂ। ਆ ਜਾਓ, ਜਾਓ।
ਤੇਰਾਂ ਕਿਲੋ ਦੁੱਧ ਤਿਆਰ ਜੇ ਸੰਦੀਪ ਜੀ।
ਹਾਂਜੀ
ਮੁੱਲ ਤੁਸੀਂ ਦੱਸ ਦਿਓ ਵੀ ਕਿੰਨਾ ਕੁ ਜਾਇਜ਼, ਤੁਸੀਂ ਜਾਇਜ਼ ਜੋ ਕਰ ਦੋਗੇ।
ਪੱਪੀ, ਮੈਂ ਸੋਚਦਾ ਬੜਾ ਫਰਕ ਮੈਨੂੰ ਮੈਨੂੰ ਆਰੇ ਮੈਂ ਤੱਕ ਰਹੀ ਨਾ, ਮੈਨੂੰ ਹੁਣ ਕੀ ਪਤਾ ਤੁਸੀਂ ਬਹੁਤ ਰੇਟ ਜਾਇਜ਼ ਕਢਾਈ ਜਾਂਦੇ ਆ।
ਤੀਹ ਹਜ਼ਾਰ ਦੀ ਦੇ ਦਾਂਗੇ।
ਦੋ ਹੀ ਪੱਚੀ ਵੇਖੋ।
ਪੰਜ ਹੀ ਪੱਚੀ, ਦੋ ਹੋਰ
ਹਾਂਜੀ ਸਾਹਿਬ ਕੀ ਕਰੋਗੇ ਹੈ?
ਤੀਹ ਹਜ਼ਾਰ। ਸੰਦੀਪ ਜਾਣਾ ਉੱਥੇ ਕੱਲ ਆਪਣੇ ਧਰਨੇ ਤੇ, ਅੱਜ ਮਾਲ ਦੇ ਕੇ ਹੀ ਜਾਣਾ।
ਹਾਂ ਬਸ ਠੀਕ ਆ।
ਹਾਂ, ਇਹ ਤਦ ਨਿੱਕੇ ਨਿੱਕੇ ਜਿਹੇ ਮੁੱਲ ਕੀਤੇ, ਅੱਜ ਕਮਾਈ ਵਾਲਾ ਕੰਮ ਨਹੀਂ ਕੀਤਾ।
ਲਓ ਜੀ, ਹੂੰ ਬਸ ਠੀਕ ਆ। ਮੈਂ ਵੀ ਸੰਧੂ ਸਾਹਿਬ ਜਾ ਰਹੇ ਧਰਨੇ ਤੇ, ਤੇ ਬਸ ਮਾਲ ਜਿਹਨੇ ਲੈਣਾ ਮੇਰਾ ਵੀਰ ਨੇ ਚੱਕ ਲਿਆ ਟਾਈਮ ਸਿਰ।
ਹਾਂ ਹਾਂਜੀ ਹਾਂਜੀ। ਬਸ ਸੰਦੀਪ ਬਸ ਨਾ, ਉਹ ਵੀ ਅੱਜ ਹੀ ਜਿਹੜਾ ਸ਼ਾਮ ਤੱਕ ਕੋਈ ਲੈ ਗਿਆ ਲੈ ਗਿਆ।
ਹਾਂ ਬਸ ਠੀਕ ਆ।
ਹਾਂ, ਬਾਈ ਕੱਲ ਨੂੰ ਜਿਹੜੀਆਂ ਰਹਿ ਗਈਆਂ ਉਹ ਵਧੀਆ ਰਹਿਣਗੀਆਂ।
ਚਲੋ ਆਹਾ ਬਾਈ ਜੀ।
ਇਸ ਲਈ ਪਹਿਲਣ ਵੱਛੀ ਜੇ, ਖੀਰੀ ਜੇ ਮੂੰਹੋਂ, ਅਜੇ ਦੰਦ ਵੀ ਨਹੀਂ ਕੋਈ ਤੋੜਿਆ।
ਹਾਂਜੀ ਅੱਛਾ,
ਦੁੱਧ ਇਸ ਟਾਈਮ ਬਾਰਾਂ ਕਿਲੋ ਹੋਊਗਾ, ਬੱਚਾ ਨਹੀਂ ਹੈਗਾ ਜੀ ਇਹਦਾ ਵੀ।
ਬਾਰਾਂ ਕਿਲੋ ਬੱਚਾ ਇਹਦਾ ਵੀ ਹੈ ਨਹੀਂ।
ਨਹੀਂ ਹੈਗਾ।
ਇਹ ਵੀ ਦੇਖੋ ਕਰਾਂ ਦੀ। ਬਸ ਠੀਕ ਆ। ਇਹ ਵੀ ਦੇਖੋ ਆਣ ਦੋ, ਆਣ ਦੋ, ਆਣ ਦੋ।
ਬਾਕੀ ਸੇ ਨਿੱਕੀ ਜੀ ਬੂਥੀ ਬੋਦੀ ਵਾਲੀ ਵੈੜ ਜੇ,
ਬੂਥੀਆਂ। ਹੂੰ
ਪਹਿਲਣ ਵੱਛੀ ਆ। ਇਹ ਤੁਸੀਂ ਦੱਸ ਦਿਓ ਕਿੰਨੇ ਦੀ ਚਾਹੀਦੀ ਸੰਦੀਪ ਜੀ?
ਹੁਣ ਤੁਸੀਂ ਦੱਸ ਦਿਓ ਆਪੇ,
ਜਾਤ ਪਾਤ ਬਹੁਤ ਆ, ਬਰੀਡ ਵਾਲੀ ਆ।
ਦੱਸੋ।
ਤੁਸੀਂ ਦੇਣੀ ਵਾ ਤੀਹ ਦੀ ਦੇ ਦਾਂਗੇ, ਤੀਹ ਦੀ ਦੇ ਦਾਂਗੇ,
ਨਹੀਂ ਮੈਂ ਨਹੀਂ, ਅੱਜ ਤੁਸੀਂ ਦੱਸੋ। ਹੈਂ, ਜਾਣ ਦੋ। ਹੋਰ ਪ- ਪੰਜ ਹੀ ਚੱਲ ਜਾਣ ਦੋ, ਪੱਚੀ ਹਜ਼ਾਰ ਦੀ।
ਕਰ ਦਾਂਗੇ, ਦੇ ਦਾਂਗੇ ਪੰਜੀ। ਇਹ ਵੀ ਤੇਈ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ।
ਇਹ ਵੀ ਤੇਈ ਹਜ਼ਾਰ ਦੀ। ਦੁੱਧ ਕਿੰਨਾ?
ਦੁੱਧ ਸੀ ਬਾਰਾਂ ਕਿਲੋ ਹੋ ਜੇ, ਗਿਆਰਾਂ ਕਿਲੋ, ਇਹ ਮਿੰਤੀ ਵਾਲਾ ਦੁੱਧ ਹੋਊਗਾ।
ਵਾਹ ਜੀ ਵਾਹ।
ਬੱਚਾ ਨਹੀਂ ਹੈਗਾ, ਪਹਾੜਾ ਪਾਉਣਾ ਪਾਓ, ਏਦਾਂ ਹੀ ਵੰਗਾ ਪਾ ਕੇ ਚੋਵੋ।
ਮੈਂ ਨਾ ਸੰਧੂ ਸਾਹਿਬ ਆ ਗਏ ਫਿਰ ਮੈਦਾਨ ਵਿੱਚ, ਠੀਕ ਆ। ਇਹਨਾਂ ਨੂੰ ਕੱਢ ਦੇਣੀ ਧੂਸ, ਗਾਵਾਂ ਲਿਆ ਲਿਆ ਕੇ, ਮੁੱਲ ਵੀ ਨਿੱਕੇ ਨਿੱਕੇ।
ਵੀਰ ਜੀ ਮੈਂ ਬਸ ਹੁਣ
ਹਾਂਜੀ ਫਿਰ ਆ ਜਾਓ ਇੱਧਰ।
ਸੰਦੀਪ ਜੀ, ਇਹ ਸੂਈ ਮਹੀਨੇ ਡੇਢ ਮਹੀਨੇ ਦੀ, ਇਹਦੇ ਮਗਰ ਵੱਛੀ ਜੇ, ਆਹ ਵਾਲੀ ਵੱਛੀ ਜੇ।
ਆ ਲਈ, ਠੀਕ ਆ।
ਹਾਂਜੀ, ਦੁੱਧ ਨੌ ਕਿਲੋ ਜੇ।
ਨੌ ਕਿਲੋ
ਹਾਂ, ਜਿਹੜਾ ਦੁੱਧ ਤਿਆਰ ਆ ਬਸ।
ਤੇ ਆ, ਠੀਕ ਆ।
ਹਾਂ, ਅੱਠ ਹੋ ਜੇ, ਨੌ ਹੋ ਜੇ, ਜਿਹੜਾ ਦੁੱਧ ਤਿਆਰ ਜੇ।
ਲਓ ਵੇਖੋ, ਅੱਠ ਵਜੇ ਨੌ ਵਜੇ ਜਿਹੜਾ ਦੁੱਧ ਆ।
ਬਾਕੀ ਠੰਡੀ ਸੀਲ ਜੇ, ਕੋਈ ਇਹੋ ਜਿਹੀ ਨਹੀਂ ਜੇ।
ਹੂੰ ਆਉਣ ਦੋ ਕਰਾਂ ਦੋ। ਵੇਖੋ ਆ ਚੈੱਕ, ਠੀਕ ਆ। ਆ ਜਾਓ, ਆ ਜਾਓ ਸੰਧੂ ਸਾਹਿਬ, ਲਿਆਓ ਕਰਾ ਦੇ।
ਦੱਸ ਦਿਓ ਸੰਦੀਪ ਜੀ ਕਿੰਨਾ ਕੁ ਮੁੱਲ ਚਾਹੀਦਾ ਦੱਸੋ।
ਜਾਣ ਦੋ ਜੈ ਜੀ। ਇਹ ਵੀ ਪੱਚੀ ਦੀ। ਹਾਂ
ਨਹੀਂ, ਧੱਕਾ ਹੋ ਜੂ, ਵੀਹ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ।
ਤੇਰੀ ਦੋ ਹੀ ਹੋਰ ਜਾਣ ਦੋ ਫਿਰ।
ਪੰਦਰਾਂ ਹਜ਼ਾਰ ਦੀ ਹਾਂ ਨਾ ਦੇਣੀ ਆ,
ਤੇਰੀ
ਉਹ ਚੋਂ ਵੀ ਪੰਜ ਸੌ ਛੋਟ ਕਰਨੀ ਹੈ ਜੇ।
ਅੱਜ ਨਹੀਂ ਫਿਰ, ਅੱਜ ਅੱਜ ਟੈਂਟ ਕਢਾਈ ਨਵੀਂ ਅਗਲੇ ਨੇ ਮਾਲ ਹੈ।
ਇਹ ਤਾਂ ਸੰਦੀਪ ਜੀ ਹੁਣ ਨਾ ਮੁੱਲ ਇਦਾਂ ਦੇ ਰਹਿਣਗੇ ਹੁਣ ਤੋਂ
ਹਾਂ ਐਂ ਹੀ ਰੱਖਣੇ ਹੁਣ,
ਐ ਹੀ ਐ ਹੀ।
ਹੁਣ ਹਫ਼ਤੇ ਦੋ ਦੋ ਫਿਰ।
ਮੈਂ ਨਾ ਸੰਦੀਪ ਜੀ ਭਾਵੇਂ ਹੁਣ ਤੇ ਚਾਰ ਪੰਜ ਦਿਨ ਤੇ ਨਹੀਂ ਐਵੇਂ ਨਾ ਲਿਆਉਣਾ ਤੇ ਨਾ ਵੇਚਣਾ, ਕਿਉਂਕਿ ਅਸੀਂ ਜਾਣਾ ਬਾਈ ਤਰੀਕ ਤੱਕ ਉੱਥੇ।
ਅੱਛਾ ਠੀਕ ਆ, ਚਲੋ ਆਹਾ।
ਹਾਂ, ਉਸ ਤੋਂ ਬਾਅਦ ਇਹ ਸੰਦੀਪ ਜੀ ਆਹ ਵੱਛੀ ਜੇ ਮਗਰ, ਕੋਈ ਲਾ ਲੇ ਮਹੀਨੇ ਦੀ, ਕੋਈ ਲਾ ਲੇ ਦੋ ਮਹੀਨਿਆਂ ਦੀ, ਆਪਣੀ ਸਮਝਣਾ ਲਵੇ।
ਹਾਂਜੀ ਹਾਂ ਦੁੱਧ
ਦੁੱਧ ਅੱਠ ਕਿਲੋ ਜੇ।
ਅੱਠ ਕਿਲੋ, ਇਹ ਵੀ ਤੋਰੋ ਫਿਰ।
ਹਾਂ
ਲੋ ਜੀ ਅੱਠ ਕਿਲੋ ਦੁੱਧ ਆ, ਇਹ ਵੀ ਦੇਖੋ ਕਰਾਂ ਦੇ। ਚੱਲ ਅੰਦਰ ਕਰਾਂ ਦੇ ਵੀ। ਆ ਜਾਓ, ਆ ਜਾਓ, ਆ ਜਾਓ।
ਕਿੰਨੇ ਦੀ ਦੇ ਦਈਏ ਜੀ?
ਹੈਂ?
ਕਿੰਨੇ ਦੀ ਦੇ ਦਈਏ?
ਪੰਦਰਾਂ ਦੀ।
ਹਾਂ, ਹੋ ਜਾਊਗੀ।
ਬਸ ਠੀਕ ਹੈ, ਮੈਂ ਲਾ ਕੇ ਹਿਸਾਬ ਕਿਤਾਬ ਤੁਹਾਡਾ।
ਦੇ ਦਾਂਗੇ ਜੀ, ਦੇ ਦਾਂਗੇ।
ਚਲੋ ਜਾਣ ਦੋ।
ਤੇਰਾਂ ਹਜ਼ਾਰ ਦੀ
ਤੇਰਾਂ ਦੋ ਹਜ਼ਾਰ ਹੋਰ ਛੋ ਚੱਲਾਂ ਦੋ, ਬਸ ਠੀਕ ਆ।
ਦੇ ਦਾਂਗੇ।
ਲਾਸਟ ਪੀਸ ਨਾ ਹਨਾ।
ਹਾਂਜੀ ਹਾਂਜੀ।
ਬਸ ਚਲੋ ਵੇਖੋ ਜੀ ਸੰਧੂ ਦਾ ਰੇਟ, ਪਰ ਬਸ ਮੇਰਾ ਵੀਰ ਆਉਂਦਾ ਬਸ ਐਂਡ ਕਰਾ ਦਾ ਬਾਈ ਨੇ ਅੱਜ ਦਾ, ਠੀਕ ਆ। ਬਾਕੀ ਹੁਣ ਜਦੋਂ ਮਰਜ਼ੀ ਆਇਆ ਕਰੋ, ਉੱਥੇ ਗਾਵਾਂ ਨਹੀਂ ਮੁੱਕਣੀਆਂ, ਗਾਵਾਂ ਵਾਧੂ।
ਜੀ ਜੀ ਗਾਵਾਂ ਇਦਾਂ ਹੀ ਰਹਿਣੀਆਂ ਹੁਣ, ਦੋ ਆ ਗਈਆਂ, ਚਾਰ ਆ ਗਈਆਂ, ਪੰਜ ਆ ਗਈਆਂ, ਏਦਾਂ ਹੀ ਕੰਮ ਰੋਜ਼ ਚੱਲਦਾ ਹੁਣ।
ਹਾਂਜੀ ਹਾਂ, ਚਲੋ ਚਲੋ ਬਿਲਕੁਲ। ਹੋਰ ਸੁਣਾ ਸੰਧੂ ਸਾਹਿਬ?
ਵਾਹ ਵਧੀਆ ਵਧੀਆ ਜੀ।
ਚਲੋ ਬੋਲੋ ਜੀ ਫਿਰ।
ਬਾਕੀ ਸੰਦੀਪ ਜੀ ਆਵੇ ਕੋਈ ਆਪਣੀ ਇੱਥੇ ਇੱਕ ਟਾਈਮ ਦੋ ਟਾਈਮ ਤਸੱਲੀ ਕਰੇ, ਇੱਥੇ ਇੱਕ ਟਾਈਮ ਦੋ ਟਾਈਮ ਤਸੱਲੀ ਕਰੇ।
ਹਾਂਜੀ ਹਾਂਜੀ ਹਾਂਜੀ
ਨਾਂ ਸੁਖ ਸੰਧੂ ਜੀ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਹੈ ਜੀ ਆਪਣਾ।
ਹਾਂਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।